ਓ ਜੀ।
ਓ ਮਾਰਥਾ ਜੇ।
ਹੋ ਗਿਆ ਜੀ ਪਾਸ।
ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਹੈ? ਆਸ ਕਰਦੀ ਸਭ ਠੀਕ ਠਾਕ ਵਧੀਆ ਹੋਗੇ। ਫਰੈਂਡ, ਅੱਜ ਤੁਹਾਡੇ ਨਾਲ ਅਸੀਂ ਵੀਡੀਓ ਸ਼ੇਅਰ ਕਰਾਂਗੇ ਚਿੱਲਿਆਂ ਦੀ, ਜੋ ਮੈਂ ਤੇ ਮੇਰੇ ਹਸਬੰਡ ਨੇ ਮਿਲ ਕੇ ਬਣਾਏ। ਮੈਂ ਤਾਂ ਹੋ ਗਈ ਫੇਲ, ਇਹ ਹੋ ਗਏ ਨੇ ਪਾਸ। ਇਹਦੀ ਫੁੱਲ ਵੀਡੀਓ ਦੇਖੋਗੇ ਤੁਹਾਨੂੰ ਪਤਾ ਚੱਲੇਗਾ ਤੇ ਸਾਡੀ ਵੀਡੀਓ ਫੁੱਲ ਵਾਚ ਕਰਿਓ। ਚਲੋ ਠੀਕ ਹੈ ਫਰੈਂਡ, ਸਟਾਰਟ ਕਰਦੇ ਹਾਂ ਹੁਣ ਅਸੀਂ ਵੀਡੀਓ।
ਲਓ ਜੀ, ਸਾਡੀ ਮੈਡਮ ਦਾ ਵੇਖ ਲਓ ਚਿੱਲਾ ਬਣਿਆ, ਮਾ ਛੱਪ ਆ ਗਿਆ।
ਮੈਂ ਨਾ ਬੇਸਣ ਵਾਲੀ ਰੋਟੀ।
ਹੁਣ ਇਹ ਬਣਾਉਣਗੇ ਗੁਰਪ੍ਰੀਤ ਸੰਧੂ, ਇਹ ਬਹੁਤ ਵਧੀਆ ਬਣਾਉਂਦੇ, ਦੇਖਦੇ ਆ।
ਤੇ ਕਿੱਥੇ
ਵੱਡੇ ਸ਼ੈਫ। ਮਟੀਰੀਅਲ ਆਪਾਂ ਹੋਰ ਤਿਆਰ ਕਰ ਲਿਆ ਏ।
ਹੋਰ ਪੈਟਰਨ ਤਿਆਰ ਕਰ ਲਈ। ਉਹ ਤਾਂ ਮੈਂ ਥੋੜਾ ਜਿਹਾ ਇੱਕ ਅੱਧਾ ਹੀ ਬਸ ਲੱਗੀ ਸੀ ਦੇਖਣ।
ਉਹ ਟਰਾਈ ਮਾਰਿਆ ਸੀ।
ਥੋੜੀ ਜਿਹੀ ਪਾ ਲਈਏ ਜਵੈਣ ਆ, ਕਰ ਲਓ ਜਿਹੋ ਜਿਹਾ ਬਣਾਉਣਾ ਜੇ। ਇਹੋ ਹੀ ਮੇਰੇ ਲੱਗਦਾ ਮੇਰੇ ਕੋਲ ਗਲਤੀ ਹੋ ਜਾਣੀ।
ਸਾਨੂੰ ਤਾਂ ਇਸ ਤਰ੍ਹਾਂ।
ਮਸ਼ੀਨ ਕਿੱਥੇ ਆ?
ਮਸ਼ੀਨ ਉੱਥੇ ਹੀ।
ਤੇ ਢੇਲੀ ਨਾ ਕੋਈ ਰਹਿ ਜੇ, ਠੀਕ ਆ।
ਹਾਂ, ਬੱਬਲ ਜੇ ਹੁੰਦੇ ਉਹ ਨਾ ਬਣੇ ਰਹਿ ਜਾਣ। ਮੈਂ ਤੇ ਉਧਰ ਚਮਚ ਨਹੀਂ ਕੀਤਾ ਸੀ ਆ ਦੇਖੋ।
ਗਾਇਸ, ਦੁਨੀਆ ਵਿੱਚ ਨਾ ਵੇਸਣ ਬੜਾ ਜ਼ਰੂਰੀ ਆ। ਜੇ ਵੇਸਣ ਨਾ ਹੋਵੇ, ਲੋਕਾਂ ਦੇ ਵਿਆਹ ਹੋ ਜਾਂਦੇ, ਜੇ ਵਿਆਹ ਹੋ ਜੇ ਲੋਕ ਲੋਕ ਹੀ ਹੋ ਜਾਂਦੇ, ਪਕੌੜੇ ਬਣਾਉਂਦੇ ਜਾਂਦੇ।
ਹੁਣ ਵਿਆਹ ਵੇਖ ਥੱਲੇ ਪਾ ਲੈਣਾ ਸੀ ਤੇਲ ਥੋੜਾ ਜਿਹਾ ਕਿ ਨਹੀਂ?
ਨਹੀਂ, ਰੋਟੀ ਪਾਣੀ, ਰੋਟੀ ਪਾਣੀ ਤੂੰ ਪਾ ਹਾਂ। ਪਰ ਤੂੰ ਮਾਸਟਰ ਸ਼ੈਫ।
ਸਾਡਾ ਭਰਾਵਾ ਤਵਾ ਹੀ ਮਾੜਾ ਤੇ ਤੂੰ ਫਿਰ ਰੋਟੀ ਵਿਚਾਰੀ ਕੀ ਕਰੇ।
ਸਾਡਾ ਤਵਾ ਵੀ ਬੜਾ ਮਾੜਾ, ਬੜਾ ਪੁਰਾਣਾ ਹੈ। ਆਪਾਂ ਵੀ ਪਰ ਬੜੇ ਹੈਗੇ ਆ, ਨਵਿਆਂ ਨਹੀਂ ਲਿਆ।
ਇਹ ਕਿਥੋਂ ਬਟਾਲੇ ਲਿਆਂਦਾ?
ਨਹੀਂ ਨਹੀਂ, ਇੱਥੋਂ ਲਿਆ ਹੈ।
ਮਾਮਾ ਸਹੁਰਿਆਂ ਨੇ ਤਵਾ ਹੀ ਦੇਣਾ ਸੀ। ਵੇਖੋ ਜੀ, ਆ ਲਓ। ਹੁਣ ਇਹਦੇ ਆਪਾਂ ਘੇਰੇ ਘੇਰੇ ਪਾਵਾਂਗੇ ਤੇਲ।
ਆ ਦੇਖਿਓ ਨਾ।
ਗਾਇਸ, ਇੱਕ ਵਾਰੀ ਕਮਾਲ।
ਮੈਂ ਪਾ ਲੈਣੀ ਆ ਤੇਲ ਪਹਿਲੋਂ, ਜਸਟ ਫਰਮ ਛੱਡ ਜਾਣਾ।
ਉਹ ਤੇਲ ਤੇਲ ਵੀ ਪਾਈਦਾ ਵਾ।
ਤੇ ਫਲੇਮ ਕੀਤਾ ਬਿਲਕੁਲ ਘੱਟ।
ਇਹ ਤੇਜ਼ ਕਰ ਲਓ ਭਾਵੇਂ।
ਆ ਦੇਖੋ ਹੁਣ ਕੀ ਕਰਦਾ। ਜਦੋਂ ਮੈਂ ਪਲਟਣਾ, ਮੇਰੇ ਕੋਲ ਤੇ ਅੱਵਲ ਤੇ ਪੈਣਾ ਨਹੀਂ ਸੋਹਣਾ, ਤੇ ਜੇ ਪੈ ਹੀ ਜਾਣਾ ਫਿਰ ਪਲਟਣਾ ਨਹੀਂ ਸੋਹਣਾ।
ਰੁਕ ਜਾ ਦੋ ਮਿੰਟ।
ਹੁਣ ਇਹ ਮੇਰੇ ਹਿਸਾਬ ਨਾਲ ਬਾਬਾ ਕੋਲ ਪਲਟਿਆ ਨਹੀਂ ਜਾਣਾ।
ਕੱਲ ਰਾਤੀ ਆਪਾਂ ਬਣਾ ਖਾਦੇ ਆਲੂ ਵਾਲੇ ਚਿਪਸ, ਤੇ ਹੁਣ ਇਹ ਕੜੀ ਦੇ ਸ਼ੌਕੀਨ ਨਹੀਂ ਹੈ, ਜਿੰਨੀ ਮਰਜ਼ੀ ਵਧੀਆ ਬਣਾ ਲਓ।
ਜਿਹੜੇ ਮੈਨੂੰ ਬੜੇ
ਤੇ ਜੇ ਕਿਤੇ ਮੈਂ ਚੁੱਲ੍ਹੇ ਤੇ ਏਡੀ ਵਧੀਆ ਬਣਾਈ ਉਦੋਂ ਇਹਨਾਂ ਨੇ। ਅੰਸ਼ ਕੀ ਕੀਤਾ ਸੀ ਪਿਓ ਪੁੱਤਾਂ ਨੇ, ਦੱਸਿਓ।
ਮੈਂ ਤਾਂ ਖਾਧੀ ਸੀ।
ਤੂੰ ਤੇ ਖਾਧੀ ਸੀ, ਡੈਡੀ ਨੇ ਤੇ ਤੇਰੇ ਪਾਪਾ ਨੇ।
ਉਹ ਲੈ, ਪਾਪਾ ਵੀ ਫੇਲ ਹੋ ਗਿਆ ਨੇ।
ਪਾਪਾ ਵੀ ਫੇਲ ਹੋ ਗਿਆ। ਚਲੋ ਵੇਖਦੇ ਪਲਟਦੇ ਕਿ ਨਹੀਂ ਪਲਟਦੇ। ਕਰ ਤੇ ਲੈ ਲਓ ਨਾ ਪਹਿਲੋਂ।
ਮਾਂ
ਤਿੱਖੀ ਚੀਜ਼ ਹੈ ਨਹੀਂ ਨਾ ਕੋਈ।
ਫੇਰ ਕਿਹੜਾ ਪਲਟ ਦੇਣਾ।
ਤੇਲ ਥੱਲੇ ਤੇਲ ਨਹੀਂ ਸੀ ਲਾਇਆ। ਕੱਟ ਨਹੀਂ ਲਾਉਣਾ, ਇਸ ਤਰ੍ਹਾਂ ਹੀ ਪਾਉਣੀ ਆ।
ਕੈਮਰਾਮੈਨ ਕੱਟ ਕੱਟ ਫੇਲ ਹੋ ਗਏ।
ਇਹ ਦੇਖਣਾ, ਇਹ ਬੜਿਆ ਵਿਆ ਨੂੰ ਕਹਿੰਦੇ ਵੇਖੀ ਨਹੀਂ, ਪਰ ਮੈਨੂੰ ਲੱਗਦਾ ਹੀ ਹੈ। ਪੂੜੇ ਬਣਾਈਏ, ਪਹਿਲਾ ਪੂੜਾ ਕਹਿੰਦੇ ਹਮੇਸ਼ਾ ਖਰਾਬ ਹੁੰਦਾ ਹੈ।
ਉਹ
ਬਾਅਦ ਚੋਂ ਇੱਕ ਤੁਸੀਂ ਨਾ ਕੀ ਕੀਤਾ, ਥੱਲੇ ਤੇਲ ਨਹੀਂ ਲਾਇਆ।
ਥੱਲੇ ਤੇਲ ਨਹੀਂ ਪਾਇਆ।
ਹਾਂ, ਚਲ ਠੀਕ, ਕੋਈ ਨਾ, ਇਹਨੂੰ ਪਲਟ ਕੇ ਤੁਹਾਨੂੰ ਦਿਖਾਉਂਦੇ ਆ।
ਇਹ ਮੰਮਾ ਮੰਮਾ ਤੁਸੀਂ ਮਾਲ ਬੜੇ ਵਧੀਆ ਕੱਢ ਦਿੰਦੇ।
ਫੇਲ ਹੋ ਗਿਆ ਜੀ ਸਾਡਾ ਪਹਿਲਾ ਮਾਸਟਰ ਸ਼ੈਫ ਵੀ ਫੇਲ ਜੀ। ਹੁਣ ਚਲੋ ਆਪਾਂ ਨੈਕਸਟ ਕੱਢ ਕੇ।
ਇਹੋ ਗਲਤੀ ਹੋ ਗਈ।
ਅਸੀਂ ਕਾਂ ਸਾਹਮਣੇ ਰੱਖਿਆ, ਕਾਂ ਨੇ ਵਿਚਾਰੇ ਨੇ।
ਅੱਗੇ ਆਪਾਂ ਤੇਲ ਨਹੀਂ ਪਾਇਆ, ਹੁਣ ਪਾਇਆ ਤੇਲ।
ਅਸੀਂ ਕਾਂ
ਦੇਖਦੇ ਹਾਂ, ਬਣਾ ਤਾਂ ਲੈਂਦੇ ਨੇ ਵਧੀਆ, ਕਈ ਵਾਰੀ ਹੋ ਜਾਂਦੀ ਥੋੜੀ ਬਹੁਤ।
ਆ ਕਾਂ ਸਾਹਮਣੇ ਰੱਖਿਆ, ਉਹ ਵੀ ਮੂੰਹ ਮੋੜ ਗਿਆ।
ਕੋਈ ਨੀ, ਆਪਾਂ ਕਿਹੜਾ ਪੇਪਰ ਦੇਣ ਡਏ ਆ। ਆ ਜੀ, ਮੈਨੂੰ ਲੱਗਦਾ ਯਾਰ ਨੇ ਨਾ ਜ਼ਿਆਦਾ ਹੀ ਪਤਲਾ ਬਣਾਤਾ।
ਨਹੀਂ, ਇਸ ਤਰ੍ਹਾਂ ਹੀ ਮੈਂ ਪਤਲਾ ਘੁਮਾਉਣਾ ਹੁੰਦਾ।
ਗਿਰਬੇ ਕੇ ਰੋ ਨਾ।
ਉਹ ਦੂਜਾ ਚਾਰ ਪੰਜ ਸੌ ਦਾ ਇੰਨਾ ਟੋਸਟਰ।
ਉਹਨੇ ਆ ਜਾਂਦਾ।
ਉੱਥੋਂ ਲੈ ਆਉਣਾ ਮੈਂ ਕਿਸੇ ਦਿਨ ਜਦੋਂ ਕਿਸ਼ਤ ਤਾਰਨ ਗਿਆ।
ਠੀਕ ਹੈਗਾ ਜੀ ਹੁਣ।
ਹੁਣ ਮੋਟਾ ਬਣਾਇਆ, ਉਹ ਪਤਲਾ ਕੰਮ ਖਰਾਬ ਕਰ।
ਅੰਚ ਮੇਰਾ ਤੇ ਆ ਵੀ ਖਾ ਗਿਆ।
ਅਸੀਂ ਕਾਂ ਸਾ
ਅੰਸ਼ ਨਾ ਕੱਚੇ ਖਾ।
ਕੱਚੇ ਖਾ ਪੇਟ।
ਅਸੀਂ ਕਾਂ ਸਾਹਮਣੇ ਰੱਖਿਆ, ਵਿਚਾਰਾ ਮੂੰਹ ਮੋੜ ਗਿਆ। ਮੈਨੂੰ ਖਾਣਾ ਪਿਆ, ਮੈਂ ਕਿਹਾ ਫਿਰ
ਦੇਖਿਆ ਨਾ ਪਲਟਾ ਤੇ।
ਪਰ ਫੂਡ ਦੇ
ਹੁਣ ਸ਼ੈਫ।
ਇੰਨੇ ਚਿਰ ਨੂੰ ਨਾ ਮੈਂ ਦਸ ਜਾਣਿਆਂ ਨੂੰ ਰੋਟੀ ਖਵਾ ਸਕਦੀ ਆ।
ਕਰ ਲਓ ਤੂੰ ਚੱਲ ਬਾਹਰ, ਮੈਂ ਕਿਹੜਾ ਗਿਆ।
ਦੂਜੇ ਬੰਨੇ ਤਵਾ ਧਰ ਲਾ, ਅਸੀਂ ਕਿਹੜਾ ਡੱਕਿਆ ਤੈਨੂੰ।
ਮੇਰੇ ਲਾਗੇ ਦਸ ਜਾਣੇ ਬਿਠਾ ਦਿਓ ਤੇ ਮੈਨੂੰ ਕੱਲੀ ਨੂੰ ਰਸੋਈ 'ਚ ਵਾੜ ਦਿਓ।
ਉਹ ਬਣ ਗਿਆ, ਉਹ ਆਪੇ ਉੱਭਰਨ ਡਿਆ ਪਿਆ ਹੁਣ ਤੇ।
ਤੇ ਮੈਂ ਦਸਾਂ ਜਾਣਿਆਂ ਨੂੰ ਕਿੰਨਾ ਚਾਅ ਚੜਿਆ ਆਪਾਂ ਨੇ ਇੱਕ ਪੂੜੇ ਬਣੇ ਦਾ।
ਉਹ ਤੇ ਛਾਲਾਂ ਮਾਰਨ ਡਿਆ ਆਪੇ ਹੀ। ਆਂਦਾ ਮੈਨੂੰ ਚੁੱਕੋ।
ਘੱਟੋ ਘੱਟ ਵੀਹਾਂ ਮਿੰਟਾਂ ਬਾਅਦ ਸਾਡੇ ਤੋਂ ਇੱਕ ਚੱਜ ਦਾ।
ਨਹੀਂ, ਹੁਣ ਚੱਜ
ਮੰਨਦੇ ਜੇ ਮਾਸਟਰ ਸ਼ੈਫ?
ਹੁਣ ਚੱਜ ਦੇ ਬਣ ਗਏ।
ਹਜੇ ਤੇ ਵੇਖੋ।
ਹਲੇ ਕੱਚਾ ਥੋੜਾ।
ਚਲ ਠੀਕ ਆ, ਵਿਖਾਉਣੇ ਕੋਈ ਨੀ, ਜੋ ਪਲਟਿਆ ਜਾਂਦਾ।
ਆਪਣੇ
ਮਾਰਾਂਗੇ ਆਪਾਂ ਚੱਲਣਾ ਚੱਲੇ ਨਾ।
ਜੱਲਾ ਜੱਲਾ।
ਯੱਲਾ ਯੱਲਾ ਟਾਈਮ ਲੈਟਸ ਗੋ। ਤੇਲ ਕੱਢੋ ਬਾਹਰ।
ਆ ਪੱਖਾ ਚਲਾ ਦੇ।
ਆ ਲੈ।
ਆ ਗਿਆ, ਆ ਗਿਆ, ਆ ਗਿਆ।
ਇਹ ਜੇ ਤੇਲ ਨਾ ਰੋਪਾ ਪੈ ਗਿਆ ਤੇ।
ਹਾਂਜੀ।
ਜਸਟ ਫੈਨ ਚਲਾਇਆ ਸੀ, ਬੰਦ ਕਰ ਦਿੱਤਾ, ਫਿਰ ਚਲਾਉਣੇ ਪਈ ਆ, ਤੁਹਾਨੂੰ ਵਿਖਾ ਦਈਏ। ਓ ਜੇ
ਉਹ ਮਾਰਤਾ ਜੇ।
ਹੋ ਗਿਆ ਜੀ ਪਾਸ ਬੰਦਾ।
ਪਕਾਤਾ ਕਿ ਨਹੀਂ? ਪਹਿਲੇ ਚ ਗਲਤੀ ਉਹ ਆ ਗਈ ਆ, ਕਿਉਂਕਿ
ਦੋ ਅੱਖਰ ਫੀਲਡ ਦਾ ਪਾਪਾ ਨੂੰ ਪਤਾ ਫੇਲ ਹੀ ਹੋਣਾ।
ਪਰ ਮੇਰੇ ਕੋਲ ਨਹੀਂ ਸੀ ਇਹੋ ਜਿਹਾ ਬੰਨਾ ਮੈਂ ਮੰਨ।
ਟਾਈਮ ਟਾਈਮ ਬੜੇ ਬਾਅਦ ਮੈਂ ਬਣਾਉਣ ਲੱਗਾ ਵਾਂ। ਨਾਲੇ ਮੇਰਾ ਆਹ ਨਹੀਂ ਆ ਜਿਹਨਾਂ ਮੈਂ ਬਣਾਉਣਾ ਨਾ ਲੋਹੇ ਦਾ।
ਹਾਂ, ਆਹ ਲੋ, ਸਿੱਪੀ ਸਾਡੀ ਲੋਹੇ ਦੀ ਸੀ ਇਹ।
ਉਹ ਸਾਡਾ ਮੈਡਮ ਲਾਓ ਕਰ ਗਈ ਆ, ਉਹ ਸਕੂਲੇ ਪੜਾਉਣ ਗਈ ਆ। ਉਹਨੇ ਆਉਣਾ ਵਾ, ਹਿੰਦੀ ਵਾਲੀ ਮੈਡਮ ਆ, ਤੇ ਉਹਨੇ ਆਉਣਾ ਵਾ ਗਿਆਰਾਂ ਕੁ ਵਜੇ।
ਹਿੰਦੀ ਵਾਲੀ, ਸਾਡੀ ਹਿੰਦੀ ਵਾਲੀ ਟੀਚਰ ਹੈ। ਨਹੀਂ, ਗਿਆਰਾਂ ਦੇ ਵਜੇ ਗਏ ਨੇ, ਇੱਕ ਡੇਢ ਵਜੇ।
ਜਾਂ ਗਿਆਰਾਂ ਵਜੇ, ਗਿਆਰਾਂ ਵਜੇ ਗਏ, ਇੱਕ ਡੇਢ ਵਜੇ ਆਉਣਾ ਉਹਨੇ ਤੇ ਫੇਰ ਹਾਂ ਉਹਦੇ ਕੋਲ ਛਿੱਪੀ ਕਢਾਵਾਂਗੇ ਅੱਜ।
ਹਾਂ, ਉਹ ਆਪਦੇ ਰੂਮ ਨੂੰ ਲੋਕ ਲਾ ਜਾਂਦੇ ਨੇ।
ਉਹ ਉਹਨਾਂ ਰੂਮ ਵਿੱਚ ਖਜ਼ਾਨਾ ਪਿਆ ਪੁਰਾਣਾ।
ਉਹ
ਕਿਤਾਬਾਂ ਕਤੂਬਾਂ ਬੜੀਆਂ ਪਈਆਂ ਨਾ।
ਚਲੋ।
ਆ ਕਿਤੇ ਬੱਚੇ ਪਾੜ ਦਿੰਦੇ ਨੇ ਮਗਰੋਂ ਹਿੰਦੀ ਦੀਆਂ ਬੁੱਕਾਂ, ਬਹੁਤ ਰਾਤ ਨੂੰ ਪੜ੍ਹਦੇ ਨੇ।
ਹੁਣ ਕੋਈ ਨੁਕਸ ਨਹੀਂ ਹੈਗਾ।
ਨਹੀਂ ਹੈਗਾ, ਠੀਕ ਹੈ ਫਰੈਂਡ, ਦੇਖ ਲਓ, ਹੋ ਗਏ ਨਾ ਪਾਸ। ਮੈਂ ਹੋ ਗਈ ਫੇਰ ਐਡਜਸਟਮੈਂਟ ਚਲਾਤਾ ਕਿਉਂਕਿ ਸਾਡੀ ਕਿਚਨ 'ਚ ਸਾਰੇ ਕਰਤਾ ਧੂੰਆਂ ਧੂੰਆਂ। ਤੇ ਨਹੀਂ ਹੈਗਾ ਇਹ।
ਦਹੀਂ ਹੈਗਾ ਵਾ? ਦਹੀਂ ਚ ਪਾ ਲੈਂਦੇ ਆ।
ਹਾਂ, ਚੱਲ ਵੈਰੀ ਗੁੱਡ।
ਰੋਟੀ ਖਾਂਦੇ ਆ ਨਾਲ।
ਰੋਟੀ ਖਾ ਲਿਓ। ਚਲੋ ਠੀਕ ਹੈ ਫਰੈਂਡ, ਹੁਣ ਸਾਡੇ ਇਸ ਤਰ੍ਹਾਂ ਆਪਾਂ ਬਣਾ ਲੈਂਦੇ ਹਾਂ, ਫਿਰ ਮਿਲਦੇ ਆ ਤੁਹਾਨੂੰ।
ਕਦੋਂ ਨਹੀਂ ਪਾਉਣਾ।
ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਵੀਡੀਓ ਨੂੰ ਲਾਈਕ ਵੀ ਕਰਨਾ। ਇਹੋ ਜਿਹੀ ਵੀਡੀਓ ਨਾਲ ਤੁਹਾਨੂੰ ਮਿਲਦੇ ਰਵਾਂਗੇ।
ਅੱਗ ਨਹੀਂ ਲੱਗੀ ਅੱਗੇ, ਵਾਹਵਾ ਲੱਗੀ।
ਅੱਗੇ ਲੱਗ ਜਾਂਦੀ ਨੀ, ਮੈਨੂੰ ਪਤਾ ਹੈ, ਜਦੋਂ ਨੀਚੇ ਚਲ ਜਾਏ ਨਾ ਤੇਲ ਤੇ ਲੱਗ ਜਾਂਦੀ ਨੇ।
ਆਹੋ। ਇਹ ਲਫਾਫੇ ਬਣਾ ਲੈਣਾ।
ਕਿਤੇ ਸੱਚੀ ਡੋਸਾ ਬਣਾਉਂਦੇ ਪਤਲਾ ਪਤਲਾ, ਫਿਰ ਬਣਾ ਕੇ ਦੇਖੀ ਆਲੂ ਪਾ ਕੇ।
ਆਹ ਫੇਰਾਂਗੇ ਉੱਤੇ ਤਵੇ ਦੇ ਤਵੇ
ਆਹੋ ਆਹੋ, ਨਹੀਂ, ਉਹ ਇਤਰੇ ਪਾ ਦੇਈਦਾ, ਉਹਦਾ ਲਿਕਵਿਡ ਇਸ ਤਰ੍ਹਾਂ ਦਾ ਹੁੰਦਾ ਹੈ।
ਐਂ ਕਰਕੇ ਪਤਲਾ ਜਿਆਦਾ ਕਰਕੇ ਤਵਾ ਹੀ ਘੁਮਾਉਣਾ, ਮੁੜ ਕੇ ਲਾਹ ਲਈਦਾ ਵਾ ਅੱਧਾ।
ਹਾਂ, ਪਤਲਾ ਉਹ ਸੂਜੀ ਦਾ ਬਣਦਾ ਜੇ।
ਭਰ ਕੇ ਬਣਾ ਲਾਂਗੇ।
ਆਲੂਆਂ ਦੀ ਬਣਾ ਕੇ ਨਾ ਪਿੱਠੀ ਵਿੱਚ ਰਲਾ ਕੇ ਨਾ ਸਬਜ਼ੀ।
ਬਾਅਦ ਚ ਬੰਦ ਕਰਦਾ ਤਵਾ ਰਹਿੰਦਾ।
ਨਹੀਂ, ਰਹਿਣ ਦੋ। ਚਲੋ ਠੀਕ ਹੈ ਫਰੈਂਡ, ਤੁਸੀਂ ਦੇਖ ਸਕਦੇ ਜੇ, ਦਿਖਾ ਦਿਓ। ਬਣ ਗਏ ਸਾਡੇ ਚੀਲੇ। ਕੋਈ ਮੈਂ ਵੌਇਸ ਓਵਰ ਕਰ ਦਾਂਗੀ ਤਰ੍ਹਾਂ। ਹਾਂ, ਇੰਨੇ ਬਣਾ ਲਏ ਅਸੀਂ। ਵਨ ਟੂ ਥ੍ਰੀ, ਵਾਧੂ ਵੱਡੇ ਵੱਡੇ ਕਿੰਨੇ ਆ।
ਨਹੀਂ ਕਿੱਥੇ? ਨਹੀਂ ਕਿੱਥੇ?
ਨਹੀਂ ਤੇ ਜਿਹੜੇ ਹੁੰਦੇ ਆ। ਚਲੋ ਠੀਕ ਹੈ, ਚੰਗਾ, ਬਾਏ ਬਾਏ।